ਰਮਣ ਕਰਦੇਆਂ ਕਰਦੇਆਂ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਮੇਰ ਪर्वਤ ਤੇ ਪਹੁੰਚੇ ਨੇ ਜਿੱਥੇ ਜੋਗੀਆਂ ਦੇ ਟਿਲੇ ਸਨ ਜੋਗੀਆਂ ਦਾ ਵਾਸੇ ਭਾਰਤ ਦਾ ਦਿਲ ਦਿਮਾਗ ਕਿੱਥੇ ਬੈਠਾ ਸੀ ਭਾਈ ਗੁਰਦਾਸ ਨੂੰ ਕਹਿਣਾ ਪਿਆ ਸਿਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਚੰਗੇ ਦਿਮਾਗ ਰੱਖਣ ਵਾਲੇ ਸੂਝ ਸਮਝ ਰੱਖਣ ਵਾਲੇ ਉਤੇ ਪਹਾੜਾਂ ਦੀਆਂ ਗੁਫਾਵਾਂ 'ਚ ਜਾ ਕੇ ਬੈਠ ਗਏ ਨੇ ਸੰਸਾਰ ਨੂੰ ਕੌਣ ਪਾਰੂ ਪਾਰੇਗਾ ਸੂਝ ਸਮਝ ਕੌਣ ਦੇਵੇਗਾ ਇਹ ਸਾਰੇ ਇੱਕ ਪਾਸੇ ਹੋ ਗਏ ਨੇ ਤਾਂ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਉਛੇ ਨੇ ਸਮੇਰ ਪर्वਤ ਤੇ ਜੋ ਜੋਗੀਆਂ ਨਾਲ ਗੋਸ਼ਟੀ ਹੋਈਏ ਇਹ ਸਾਰੀ ਗੋਸ਼ਟੀ ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਨਾਮ ਦੇ ਨਾਲ ਦਰਜ ਹੈ ਰਾਮਕਲੀ ਮੱਲਾ ਪਹਿਲਾ ਸਿੱਧਗੋਸ਼ ਇਹ ਦੇ ਨਾਲ ਵਿੱਚ ਵੱਖ-ਵੱਖ yogੀਆਂ ਨਾਲ ਚਰਚਾ ਆਪਣੀ ਜਵਾਨ ਉਮਰ ਦੇ ਵਿੱਚ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਹਾੜ ਤੇ ਪਹੁੰਚੇ yogੀਆਂ ਨਾਲ ਚਰਚਾ ਹੋਈ ਇਨ੍ਹਾਂ yogੀਆਂ ਦੇ ਵਿੱਚ ਬਹੁਤ ਸਾਰੇ ਸਿੱਧ ਪੁਰਸ਼ ਸਨ ਸਿੱਧੀਆਂ ਮਿਲ ਚੁਕੀਆਂ ਸਨ ਇਸ ਵਾਸਤੇ ਇਹਨਾਂ ਦਾ ਨਾਂ ਸਿੱਧ ਪੈ ਗਿਆ ਸੀ प्राणायाम दी साधना ਦੇ ਸਫਲਤਾ ਹੋਣ ਕਰਕੇ ਇਹਨਾਂ ਦੀ ਆਇਯੂ ਬਹੁਤ ਲੰਬੀ ਹੋ ਚੁੱਕੀ ਸੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੱਕ ਰਾਜ yogi ਭਰਤਰੀ ਵੀ ਮੌਜੂਦ ਸੀ ਭਰਤਰੀ ਦੇ ਪ੍ਰਤੀ ધਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਿੰਨ ਸ਼ਬਦ ਵੀ ਆਸਾ ਰਾਗ ਵਿੱਚ ਮਿਲਦੇ ਨੇ ਪਹਿਲਾ ਸਿਫਤੀ ਰਤਾ ਸਦ ਬੈ ਰਾਗੀ ਜੁਵੇ ਜਨਮ ਨਾ ਹਾਰੇ ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਦੂਸਰਾ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਦਾ ਇੱਕ ਤੀਸਰਾ ਸ਼ਬਦ ਵੀ ਹੈ ਸਗਲੀ ਜੋਤ ਹਮਾਰੀ ਸਮਿਆ ਨਾ ਨਾ ਵਰਨ ਅਨੇਕੰ ਕਹਿ ਨਾਨਕ ਸੁਣ ਭਰਤਰ ਜੋਗੀ ਔਰ ਬ੍ਰह्म ਲਿਵ ਇਕੰ ਐ ਭਰਤਰੀ ਜਗਤ ਦੇ ਸਾਰੇ ਵਰਨ ਵੇਖ ਧਰਮ ਨਾਨਕ ਇਨਾਂ ਦੇ ਨਾਲ ਚੱਲਦਾ ਔਰ ਨਾਨਕ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਬਸ ਮੇਰਾ ਇਹੀ ਧਰਮ ਹੈ ਸਬ ਦੇ ਨਾਲ ਚੱਲਣਾ ਔਰ ਸਭ ਨੂੰ ਨਾਲ ਲੈ ਕੇ ਚੱਲਣਾ ਸਗਲੀ ਜੋਤ ਹਮਾਰੀ ਸਮਯਾ ਨਾ ਨਾ ਵਰਨ ਅਨੇਕੰ कहना सुन भरतजोगी और ब्रह्म लिव एकम इस तरह ये जो सांझी वार्ता का संदेश उपदेश भरतरी ने सुनाया भरती ने शिष्टक ग्रहण कीता हाथ जोड़ के प्रणाम कीते लेकिन और बाकी जोगी ਉਨਾ ਵੀ ਜੋ ਮਨੋਦਸ਼ਾ ਹੋਈ ਭਾਈ ਗੁਰਦਾਸ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ ਖਾਦੀ ਖੁਨਸ ਜੋਗੀਸਰਾ ਗੋਸ਼ਟ ਕਰਨ ਸਵੇ ਉਠਾਈ ਉਛੇ ਜੋਗੀ ਭੰਗਰਨਾਥ ਤੁਦ ਦੁੱਧ ਵਿੱਚ ਕਿਉਂ ਕਾਂ ਜੀ ਪਾਈ ਗੋਰਖ ਦੇ ਚਹੇਤੇ ਚੇਲਿਆਂ ਦੇ ਚੋਂ ਭੰਗਰਨਾਥ ਸਵਾਮੀ ਭੰਗਰਨਾਥ ਗੁਰ ਨਾਨਕ ਦੇਵ ਜੀ ਮਹਾਰਾਜ ਨੇ ਕਹਿੰਦੇ ਤੁਹਾਡੀ ਜ਼ਿੰਦਗੀ ਤੇ ਪਾਵਨ ਪਵਿੱਤਰ ਦੁੱਧ ਦੀ ਤਰ੍ਹਾਂ ਸੀ ਪਰ ਤੁਸੀਂ ਉਸ ਦੇ ਚ ਗਰਸਤ ਦੀ ਕਾਂਜੀ ਪਾ ਦਿੱਤੀ ਹੈ ਫਿਟਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ ਤੁਹਾਡਾ ਦੁੱਧ ਫਟ ਚੁਕਿਆ ਹੈ ਤੁਹਾਨੂੰ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਗਰਸਤੀ ਹੋ ਗਏ ਹੋ ਗਰਸ ਧਰਮ ਦੀ ਬੜੀ ਮਹਿਮਾ ਗੁਰਨਾਣਿਕ ਨੇ ਗਾਇਨ ਕੀਤੀ ਹੈ ਸੰਬੋਧਨ ਕਰਦੇ ਹੋਏ ਆਖਿਆ ਬਾਬਾ ਆਖੇ 나ਥ ਜੀ ਤੇਰੀ ਮਾਂ ਕੋ ਚੱਜੀ ਆਈ ਹੋਏ ਅਤੀਤ ਗ੍ਰਸਤ ਤੱਜ ਪਰ ਉਹਨੋਂ ਕੇ ਘਰ ਮੰਗਣ ਜਾਈ ਬਿਕਸ਼ਾਤੀ ਗ੍ਰਸਤੀਆਂ ਕੋ ਲੁ ਲੈਂਦੇ ਆ ਉਪਜੀਵਕਾ ਤੇ ਗ੍ਰਸਤੀ ਚਲਾਉਂਦੇ ਨੇ ਕੀ ਹੋਇਆ ਤੁਸੀਂ ਜੋਗੀ ਹੋ ਗਏ ਲੇਕਿਨ ਜਦ ਲੰਬੀ ਭੈਸ ਹੋਈ ਲੰਬਾ ਵਿਚਾਰ ਵਟਾਂਦਰਾ ਹੋਇਆ ਔਰ ਜੋਗੀਆਂ ਨੇ ਇਹ ਬੁਨਿਆਦੀ ਨੁਕਤੇ ਰੱਖੇ ਕਿ ਅਜ ਤੱਕ ਸੰਸਾਰ ਦੇ ਇਤਿਹਾਸ ਵਿੱਚ ਕੋਈ ਇਸਤਰੀ ਅਵਤਾਰ ਨਹੀਂ ਬਣੀ ਕੋਈ ਧਾਰਮਿਕ ਤਲ ਤੇ ਰਹਿਬਰ ਵੀ ਨਹੀਂ ਬਣੀ ਕਿਸੇ ਬਹੁਤ ਵੱਡੇ ਗ੍ਰੰਥ ਨੂੰ ਵੀ ਜਨਮ ਨਹੀਂ ਦੇ ਸਕੀ ਗ੍ਰੰਥਕਾਰ ਵੀ ਨਹੀਂ ਬਣੀ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਇਸਤਰੀ ਪਛੜੀ ਹੋਈ ਹੈ ਨੰਬਰ 2 ਹੈ ਪਛੜੀ ਹੋਈ ਹੈ ਪਿੱਛੇ ਕੁਛਕ ਨੇ ਤੇ ਨਰਕ ਦੁਆਰੀ ਵੀ ਕਹਿ ਦਿੱਤਾ ਹੈ ਭਾਈ ਗੁਰਦਾਸ ਨੂੰ ਕਹਿਣਾ ਪਿਆ ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ ਇਹ ਨਰਕ ਦੁਆਰੀ ਨਹੀਂ ਹੈ ਮੋਕਸ਼ ਦੁਆਰੀ ਹੈ खैर ਜਦ ਇਹ ਦਲੀਲਾਂ ਦਿੱਤੀਆਂ ਇਸ ਤਰੀ ਕੋਈ ਗ੍ਰੰਥਕਾਰ ਨਹੀਂ ਬਣ ਸਕੀ। ਇਸਤਰੀ ਅਵਤਾਰ ਨਹੀਂ ਬਣ ਸਕੀ। ਇਸਤਰੀ ਚੋਟੀ ਦੀ ਰਹਿਬਰ ਨਹੀਂ ਬਣ ਸਕੀ। ਇਸ ਤੋਂ ਹੀ ਜਾਪਦਾ ਹੈ ਕਿ ਇਲਮ ਦੇ ਵਿੱਚ, ਕਲਾ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ ਇਸਤਰੀਆਂ ਸਿਰਫ ਨਾਮਾਤਰ ਨੇ। ਉਸਤ ਬਰਾਬਰ ਨਹੀਂ ਹੈ। ਪੁਰਸ਼ ਅੱਗੇ ਹੈ। ਅੱਗੇ ਹੈ। ਹਰ ਪੱਖ ਦੇ ਵਿੱਚ ਪੁਰਸ਼ ਅੱਗੇ ਹੈ। ਜਦ ਇਹ ਦਲੀਲ ਗੁਰੂ ਨਾਨਕ ਦੇ ਅੱਗੋਂ ਰੱਖੇ ਕਿ ਇਸਤਰੀ ਨੂੰ ਤੁਸੀਂ ਬਰਾਬਰੀ ਦੇਂਦੇ ਹੋ ਗੁਰਸ ਧਰਮ ਦੀ ਮਹਿਮਾ ਗਾਇਨ ਕਰਦੇ ਹੋ ਇਸਤਰੀ ਕਿਦਰੇ ਵੀ ਬਰਾਬਰ ਨਹੀਂ ਦਿਖਾਈ ਦਿੰਦੀ ਪਛੜੀ ਹੋਈ ਹੈ ਪਛੜੀ ਹੋਈ ਹੈ ਬੇਸ਼ਤਰ ਮਸਬਾ ਨੇ ਧਰਮਾ ਨੇ ਇਸਤਰੀ ਦਾ ਧਾਰਮਿਕ ਮੰਦਰਾਂ ਦੇ ਵਿੱਚ ਪ੍ਰਵੇਸ਼ ਵੀ ਬੰਦ ਕੀਤਾ ਹੋਇਆ ਦੇਸ਼ ਤੇ ਧਰਮ ਇਸਤਰੀ ਨੂੰ ਕੁਝ ਧਾਰਮਿਕ ਕਰਮ ਤੋਂ ਵੀ ਰੋਕਦੇ ਨੇ ਵੀ ਇਹ ਨਹੀਂ ਕਰ ਸਕਦੀ ਨਹੀਂ ਕਰ ਸਕਦੀ ਦੇਸ਼ ਦੇ ਧਰਮ ਵਿਦੇਸ਼ ਦੇ ਧਰਮ ਇਸਤਰੀ ਨੂੰ ਕਈ ਥਾਵਾਂ ਤੇ ਰੋਕਦੇ ਨੇ ਕਿ ਇਹ ਇਸਤਰੀ ਨਹੀਂ ਕਰ ਸਕਦੀ ਇਹ ਇਸਤਰੀ ਦਾ ਹੱਕ ਨਹੀਂ ਹੈ ਔਰ ਇੱਥੇ ਇਸਤਰੀ ਪਛੜੀ ਹੋਈ ਹੈ ਇਹੀ ਦਲੀਲਾਂ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖੀਆਂ ਗਈਆਂ ਇਸਤਰੀ ਤੇ ਹਰ ਪਲ ਹਰ ਪੱਖ ਵਿੱਚ ਪਛੜੀ ਹੋਈ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜਵਾਬ ਦਿੱਤਾ ਹੈ ਸੋ ਕਿਉ ਮੰਦਾ ਆਖੀਏ ਜਿਤ ਜਮ ਮਹਿ ਰਾਜਾਨ ਬੜੀ ਸੁੰਦਰ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਗੀਓ ਠੀਕ ਹੈ ਇਸਤਰੀ ਅਵਤਾਰ ਨਹੀਂ ਬਣ ਸਕੇ ਪਰ ਅਵਤਾਰ ਦੀ ਜਨਮ ਦਾਤੀ ਹੈ ਜਿਹੜਾ ਸਮਾ ਸ਼ਕਤੀ ਖਰਚ ਕਰਕੇ ਕੋਈ ਆਤਮਾ ਅਵਤਾਰ ਬਣਦੀ ਹੈ ਉਹੀ ਸ਼ਕਤੀ ਤੇ ਸਮਾ ਖਰਚ ਹੋ ਗਿਆ ਇੱਕ ਇਸਤਰੀ ਦਾ ਅਵਤਾਰ ਦੀ ਪਾਲਣਾ ਦੇ ਅਵਤਾਰ ਹੋਣਾ ਜੇ ਅਫਜ਼ਲ ਹੈ ਮਹਾਨ ਹੈ ਇਹ અવਤਾਰ ਦੀ ਜਨਮੇ ਹੋਣਾ ਵੀ ਮਹਾਨ ਹੈ। ਉਹਦੀ ਗੋਦ ਇਤਨੀ ਪਵਿੱਤਰ ਸੀ। ਉਹਦੀ ਕੁੱਖ ਇਤਨੀ ਪਾਵਨ ਸੀ ਕਿ ਉਹ ਉਹ અવਤਾਰ ਦੀ ਜਨਮਦਾਤੀ ਬਣ ਸਕੇ। ਉਹਦਾ ਸਮਾਂ, ਉਹਦੀ ਸ਼ਕਤੀ અવਤਾਰ ਨੂੰ ਜਨਮ ਦੇਣ ਦੇ ਵਿੱਚ ਔਰ ਪਾਲਣਾਂ ਦੇ ਵਿੱਚ ਖਰਚ ਹੋਈ। ਵਿਚਾਰੀ ਆਪ ਕਿਥੋਂ અવਤਾਰ ਬਣਦੀ। ਉਹਦੀ ਸ਼ਕਤੀ ਤੇ ਸਮਾਂ ਇੱਕ ਸੰਤ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ। ਇੱਕ ਰੈਬਰ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ। ਕੁਖ ਦੇ ਨਾਲ ਕਿਸੇ અવਤਾਰ ਦਾ ਸੰਤ ਦਾ ਜਾਂ ਰਹਿਬਰ ਦਾ ਮੇਲ ਮਿਲਿਆ ਉਹ ਗੋਦ ਉਹ ਕੁਖ ਮਹਾਨ ਸੀ ਬੜੀ ਪਵਿੱਤਰ ਸੀ ਇਹ ਠੀਕ ਹੈ ਕਿ ਹਰ ਬ셔ਰ અવਤਾਰ ਨਹੀਂ ਹੁੰਦਾ ਹਰ ਇਸਤਰੀ અવਤਾਰ ਦੀ ਜਨਨੀ ਵੀ ਨਹੀਂ ਆਉਂਦੀ ਪਰ ਜਿੱਥੇ અવਤਾਰ ਮਹਾਨ ਹੈ ਉੱਥੇ ਉਹ ਜਨਨੀ ਵੀ ਮਹਾਨ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਤਨੀ ਮਹਾਨ ਇਸਤਰੀ ਨੂੰ ਨਿਖਿਧ ਕਹਿ ਦੇਣਾ ਨਰਕ ਦੁਆਰੀ ਕਹਿ ਦੇਣਾ ਸ਼ੂਦਰ ਕਹਿ ਦੇਣਾ ਧਾਰਮਿਕ ਰਸਮ ਰਿਵਾਜ ਲਈ ਔਰ ਧਾਰਮਿਕ ਮੰਦਲਾਂ ਲਈ ਉਹਦੇ ਦਰਵਾਜ਼ੇ ਬੰਦ ਕਰਨੇ ਔਰ ਕਰਮ ਤੋਂ ਰੋਕਣਾ ਇਹ ਜ਼ਿਆਦਤੀ ਹੈ ਇਹ ਜ਼ੁਲਮ ਹੈ ਨਾਰੀ ਦੇ ਹੱਕ ਵਿੱਚ ਇਸਤਰੀ ਦੇ ਹੱਕ ਵਿੱਚ ਬੜੀ ਬੁਲੰਦ ਆਵਾਜ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੂਹੇ ਜ਼ਮੀਨ ਤੇ ਉਠਾਈ ਆਖਿਆ ਇਸਤਰੀ ਮਹਾਨ ਹੈ ਔਰ ਪੁਰਸ਼ ਦੀ ਬਰਾਬਰੀ ਹੈ ਹਾਂ स्त्री स्त्री है पुरुष पुरुष है जैसे कमल कमल है गुलाब गुलाब है पर दोहान कही गुलाब महान है कमल कुछ भी नहीं कमल महान है और गुलाब निखेद है नहीं गुलाब अपनी थां ते महान है कमल अपनी थां ते महान है स्त्री अपनी थां ते महान है पुरुष अपनी थां महान है हां उस वक्त ਇਕ ਉਲਟ ਚੱਕਰ ਚੱਲ ਪੈਂਦਾ ਹੈ ਜਦ ਕੋਈ ਔਰਤ ਪੁਰਸ਼ ਦੀ ਨਕਲ ਕਰਨ ਲੱਗ ਪੈਂਦੀ ਹੈ ਉਸ ਦਾ ਹੀ ਪਹਿਰਾਵਾ ਉਸ ਦੀ ਤੋਰੇ ਜ਼ਿੰਦਗੀ ਅਪਣਾਉਂਦੀ ਹੈ ਜਾਂ ਕੋਈ ਪੁਰਸ਼ ਔਰਤ ਦੀ ਨਕਲ ਤੇ ਚੱਲ ਪੈਂਦਾ ਹੈ ਨਕਲ ਕਰਕੇ ਔਰਤ ਨਹੀਂ ਬਣ ਤੇ ਨਹੀਂ ਸਕੇਗਾ ਲੇਕਿਨ ਉਹ ਪੂਰਨ ਪੁਰਸ਼ ਵੀ ਨਹੀਂ ਬਣ ਸਕੇਗਾ ਨਕਲ ਕਰਕੇ ਔਰਤ ਮਰਦ ਬਣ ਤੇ ਨਹੀਂ ਸਕੇਗੀ ਲੇਕਿਨ ਆਪਣਾ ਔਰਤ ਤੱਤ ਵੀ ਗਵਾਏਗੀ अपनी स्त्री वाला स्वभाव जो शुभ स्वभाव है वो भी गवाह बैठेगी गुलाब अगर कमल बनना चाहे बनते नहीं सकेगा पर उसका गुलाब होना भी रह जाए अगर एक कमल गुलाब बनने की कोशिश करे बनते नहीं सकेगा पर वो ढंग का कमल भी नहीं हो सकेगा इसwaste गुरु नानक देव जी महाराज ने आख्या स्त्री अपनी थांते महान है पुरुष अपनी थांते महान है ਨਾ ਕੋਈ ਨਿਖੇਦ ਹੈ ਨਾ ਕੋਈ ਮਹਾਨ ਹੈ ਆਪਣੀ ਆਪਣੀ ਥਾਂ ਤੇ ਦੋਵੇਂ ਮਹਾਨ ਨੇ ਬਰਾਬਰ ਜੋਗਿਆ ਨੇ ਜਦ ਦੇਖਿਆ ਹਰ ਗੱਲ ਦੇ ਚ ਗੁਰੂ ਨਾਨਕ ਅੱਗੇ ਵੱਧੇ ਜਾ ਰਹੇ ਅੱਗੇ ਵੱਧੇ ਜਾ ਰਹੇ ਸੋ ਸਿੱਧ ਪੁਰਸ਼ ਸਨ ਉਹਨਾਂ ਕੋਲ ਕਰਾਮਾਤਾਂ ਸਨ ਰਿਧੀਆਂ ਸਿਧੀਆਂ ਸਨ ਉਮਰ ਦੇ ਚ ਗੁਰੂ ਨਾਨਕ ਦੇਵ ਜੀ ਮਹਾਰਾਜ 26-25 ਸਾਲ ਦੇ ਯੁਵਕ ਨੌਜਵਾਨ ਔਰ ਉਹ ਯੋਗੀ ਕਿਸੇ ਦੀ ਉਮਰ 1000 ਸਾਲ ਕਿਸੇ ਦੀ 1500 ਸਾਲ ਕਿਸੇ ਦੀ 500 ਸਾਲ pranayam ਦੀ ਸਾਧਨਾ ਨਾਲ ਉਮਰ ਬਹੁਤ ਲੰਬੀ ਕੀਤੀ ਹੋਈ ਸੀ ਸਭ ਸਿੱਧੀ ਮਨੇ ਵਿਚਾਰਿਆ ਭਾਈ ਗੁਰਦਾਸ ਲਿਖ ਦੇਣਾ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਇਹ ਬਾਲਕ ਇਹ ਛੋਟਾ ਜਿਹਾ ਬੱਚਾ ਇਹ 25 ਸਾਲ ਦਾ 80000 1000 سال ਦੀ ਉਮਰ ਰੱਖਦੇ ਡੇ ਡੇਡ ਹਜ਼ਾਰ ਸਾਲ ਦੀ ਸਾਡੀ ਉਮਰ ਵੀ ਕੱਲ ਦਾ ਬੱਚਾ ਕਿਵੇਂ ਦਰਸ਼ਨ ਇਹ ਵਲੇਵੇ ਬਾਲਾ ਐਸਾ ਜੋਗੀ ਕਲੀਮਾਏ ਹਮਰੇ ਪੰਥ ਕਰੇ ਉਜਿਆਲਾ ਜੇ ਇਹ ਬਾਲਕ ਕਿਦਰੇ ਜੋਗੀ ਬਣ ਜਾਏ ਤੇ ਇਹ ਹਰ ਭਾਸ਼ਾ ਦਾ ਗੈਨੀ ਹੈ ਦਲੀਲ ਬਾਸ ਹੈ ਬੜੇ ਸੁੰਦਰ ਇਹ ਦੇ ਕੁਲ ਪ੍ਰਮਾਣ ਨੇ ਇਹਦੇ ਕੋਲ ਕਹਿਣ ਦੀ ਸ਼ੈਲੀ ਹੈ ਕਹਿਣ ਦਾ ਢੰਗ ਹੈ ਲਿਆਜ਼ਾ ਇਹ ਕਿਦਰੇ ਸਾਡਾ ਪ੍ਰਚਾਰਕ ਬਣ ਜਾਏ ਤੋ ਹਮਰੇ ਪੰਥ ਕਰੇ ਉਜੇ ਆਲਾ ਸਾਡੇ ਪੰਥ ਨੂੰ ਚਾਰ ਚੰਨ ਲਾਵੇਗਾ ਫੈਲਾਵੇਗਾ ਪਰ ਇਹ ਜੋਗੀ ਕਿਵੇਂ ਬਣੇ ਸਾਡੇ ਕੋਲੋਂ ਪ੍ਰਭਾਵਿਤ ਹੋਵੇ ਸਾਡਾ ਇਸ ਦੇ ਉੱਤੇ ਪ੍ਰਭਾਵ ਪਵੇ ਤਾਂ ਹੀ ਜੋਗੀ ਬਣੇਗਾ ਵਰਨਾ ਕਿਸ ਤਰ੍ਹਾਂ ਬਣੇਗਾ ਤੋ ਸਿਧੀਆਂ ਨੇ सिद्ध पुरुषਾਂ ਨੇ ਆਪਸੀ ਸੋਚੇ ਇਹਨੂੰ ਕੋਈ ਸਿੱਧੀ ਦਿਖਾਈਏ ਖੱਪਰ ਦਿੱਤਾ 나ਥ ਜੀ ਪਾਣੀ ਪਰ ਲੇਵਨ ਉਠ ਚਾਲਾ ਚਰਪਟ 나ਥ ਨੇ ਕਰ ਮੰਡਲ ਦਿੱਤਾ ਖੱਪਰ ਆਖਿਆ ਸਾਹਮਣੇ ਸਰੋਵਰ ਤੋਂ ਪਾਣੀ ਪਰ ਕੇ ਲਿਆਓ ਸਾਡੇ ਵਾਸਤੇ ਐਸਾ ਹੁਕਮ ਕੋਈ ਉਸਤੇ ਕਰ ਸਕਦਾ ਹੈ ਜਦ ਅਗਲੇ ਨੂੰ ਛੋਟਾ ਸਮੇ ਸਮਝੇ ਉਮਰ ਕਰਕੇ ਗਿਆਨ ਕਰਕੇ ਕਲਾ ਕਰਕੇ ਸਿੱਧੀ ਕਰਕੇ ਛੋਟੇ ਜੁੱਤੇ ਮਨੁੱਖ ਹੁਕਮ ਕਰ ਸਕਦਾ ਹੈ ਭਈ ਉਸ ਸਰੋਵਰ ਤੋਂ ਮੇਰੇ ਲਈ ਪਾਣੀ ਵਰਕੇ ਲਿਆਓ ਉذر ਨਹੀਂ ਕੀਤਾ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਸਤਿਵਚਨ ਸਤਗੁਰੂ ਦੇਵ ਜੀ ਮਹਾਰਾਜ ਕਰਮੰਡਲ ਲੈ ਕੇ ਸਰੋਵਰ ਦੇ ਕੋਲ ਆਏ ਬਾਬਾ ਆਇਆ ਪਾਣੀਏ ਡਿਟੇਰ ਤੰਜਵੇ ਹਰ ਲਾਲਾ ਦੇਖ ਕੇ 당ਗ ਰਹਿ ਗਏ ਸਰੋਵਰ ਹੀਰੇ ਮੋਤੀ ਰਤਨਾ ਨਾਲ ਭਰਿਆ ਹੋਇਆ ਪਾਣੀ ਨਹੀਂ ਹੈ ਪਾਣੀ ਨਹੀਂ ਹੈ ਉਹ ਸਿੱਧ ਗੁਰੂ ਨਾਨਕ ਦੇ ਅੱਗੋਂ ਦਮ ਗਜੇ ਮਾਰਦੇ ਸਨ ਅਸੀਂ ਲੋਕ ਪ੍ਰਲੋਕ ਦੋਹਾਂ ਦਾ ਗਿਆਨ ਰੱਖਦੇ ਹਾਂ ਅਸੀਂ ਗ੍ਰਹਿ ਨਛਤਰਾ ਦਾ ਗਿਆਨ ਰੱਖਦੇ ਹਾਂ ਕਿਹੜੇ ਕਿਹੜੇ ਗ੍ਰਹਿ ਦੇ ਵਿੱਚ ਕਿਹੜੇ ਕਿਹੜੀ ਧਰਤੀ ਦੇ ਵਿੱਚ ਕੀ ਕੁਝ ਹੋ ਰਿਹਾ ਸਾਨੂੰ ਸਭ ਕੁਝ ਪਤਾ ਹੈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਆਖਰੀ ਪ੍ਰਭਾਵ ਇਹ ਪਾਇਆ ਕਿ ਸਰੋਵਰ ਦੇ ਚ ਹੀ ਰਹੀ ਹੀ ਰਹੇ ਰਤਨ ਹੀ ਰਤਨ ਮਹਾਰਾਜ ਦੇਖ ਕੇ 당ਗ ਰਹਿ ਗਏ ਵੀ ਇੱਥੇ ਤੇ ਪਾਣੀ ਨਹੀਂ ਹੈ ਕਰਮੰਡਲ ਵਾਪਸ ਲਿਆਏ ਔਰ ਜੋਗੀਆਂ ਦੇ ਅੱਗੇ ਕਰਮੰਡਲ ਰੱਖ ਕੇ ਕਹਿਣ ਲੱਗੇ ਫਿਰ ਆਇਆ ਸੁਨਨਾਥ ਜੀ ਪਾਣੀ ਠੌਰ ਨਹੀਂ ਇਸ ਤਾਲਾ ਉੱਥੇ ਪਾਣੀ ਨਹੀਂ ਹੈ ਤੁਸੀਂ ਪਾਣੀ ਮੰਗਵਾਇਆ ਸੀ ਨਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਤਿਗੁਰੂ ਕਹਿਣ ਲੱਗੇ ਮੈਨੂੰ ਹੈਰਾਨਗੀ ਜਦ ਤੁਸੀਂ ਲੋਕ ਪਰਲੋਕ ਦੀ ਜਾਣਦੇ ਹੋ ਗ੍ਰਹਿ ਨਿਛਤਰਾਂ ਦੀ ਜਾਣਦੇ ਹੋ ਤੇ ਤੁਹਾਨੂੰ ਇਤਨਾ ਵੀ ਨਹੀਂ ਪਤਾ ਕਿ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਮੈਂ ਕਿਸ ਤਰ੍ਹਾਂ ਮੰਨ ਲਵਾਂ ਤੁਹਾਨੂੰ ਬਾਕੀ ਗ੍ਰਹਿ ਨਿਛਤਰਾਂ ਦਾ ਵੀ ਗਿਆਨ ਹੈ ਕਿ ਸਭ ਕੁਝ ਦਿਖਾਈ ਦੇ ਰਿਹਾ ਜਦ ਕਿ ਤੁਹਾਨੂੰ ਇਤਨਾ ਵੀ ਨਹੀਂ ਦਿਖਾਈ ਦੇ ਰਿਹਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਿੱਧ ਹੈਰਾਨ ਹੋ ਗਏ ਸਿੱਧੀ ਦਿਖਾਈ ਸੀ ਪ੍ਰਭਾਵ ਪਾਣ ਵਾਸਤੇ ਕਿ ਤੇ ਉਲਟੀ ਸਾਡੇ ਤੇ ਪੈ ਗਈ ਕਿ ਤੇ ਖੇਲ ਉਲਟਾ ਹੋ ਗਿਆ ਸ਼ਬਦ ਜਿਤੇ ਸਿੱਧ ਮੰਡਲੀ ਕੀ ਤਨ ਆਪਣਾ ਪੰਥ ਉਜਾਲਾ ਸ਼ਬਦ ਵਿਚਾਰ ਵਿੱਚ ਗੁਰੂ ਨਾਨਕ ਦੀ ਜਿੱਤ ਹੋਈ ਜੋਗੀਆਂ ਨੇ ਹੱਥ ਜੋੜੇ। ਔਰ ਗੁਰੂ ਨਾਨਕ ਨੇ ਕਿ ਰਿਦ ਸਦ ਅਵਰਾ ਸਾਧ ਜੀਵਨ ਸਿਧੀਆਂ ਦੀ ਪ੍ਰਾਪਤੀ ਵਾਸਤੇ ਨਹੀਂ ਹੈ। ਜੀਵਨ ਪ੍ਰਭੂ ਪ੍ਰਾਪਤੀ ਲਈਏ। ਪਰਮਾਤਮਾ ਦੀ ਪ੍ਰਾਪਤੀ ਲਈਏ। ਇਸ ਤਰ੍ਹਾਂ ਦੇ ਨਾਟਕ ਚੇਟਕ ਇਸ ਤਰ੍ਹਾਂ ਦੇ ਮਦਾਰੀਆਂ ਦੇ ਤਮਾਸ਼ੇ ਸ਼ੋਭਾ ਨਹੀਂ ਦਿੰਦੇ। ਚੰਗੇ ਨਹੀਂ ਲੱਗਦੇ।